ਭਾਈ, ਕੈਨੇਡਾ ਦੇ ਵਿੱਚ ਇੱਕ ਬਹੁਤ ਵੱਡਾ ਸਕੈਮ ਹੋ ਰਿਹਾ ਹੈ ਤੇ ਇਸ ਸਕੈਮ ਦੇ ਉੱਤੇ ਕੋਈ ਵੀ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ। ਇਹ ਸਕੈਮ ਕਿਸੇ ਹੋਰ ਵੱਲੋਂ ਨਹੀਂ, ਏਜੰਟਸ ਵੱਲੋਂ ਨਹੀਂ ਕੀਤਾ ਜਾ ਰਿਹਾ। ਇਹ ਸਕੈਮ ਜਿਹੜਾ ਉਹ ਕਾਲਜਸ ਦੇ ਵੱਲੋਂ ਕੀਤਾ ਜਾ ਰਿਹਾ ਹੈ। ਇਸ ਸਕੈਮ ਬਾਰੇ ਹੀ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ਼ਨ ਕਰਾਂਗੇ, ਜਿਹਦੇ ਵਿੱਚ ਸੈਂਕੜੇ ਡਾਲਰ ਜਿਹੜੇ ਹੈ ਉਹ ਇੱਕ ਇੱਕ ਬੱਚੇ ਤੋਂ ਵਸੂਲੇ ਜਾ ਰਹੇ ਨੇ ਤੇ ਉਹਦੇ ਬਦਲੇ ਦੇ ਵਿੱਚ ਉਹਨੂੰ ਕੀ ਕੀ ਦਿੱਤਾ ਜਾ ਰਿਹਾ ਹੈ, ਉਹ ਹੈ ਸਿਰਫ ਇੱਕ ਉਮੀਦ। ਉਹ ਜਿਹੜੇ ਸੈਂਕੜੇ ਡਾਲਰ ਵਸੂਲੇ ਜਾ ਰਹੇ ਨੇ, ਅੱਜ ਆਪਾਂ ਉਸੇ ਟੌਪਿਕ ਤੇ ਡਿਸਕਸ਼ਨ ਕਰਨਾ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਹ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਆ। ਕਈ ਏਜੰਟ ਤੁਹਾਨੂੰ ਇਹ ਕਹਿੰਦੇ ਹੋਏ ਸੁਣੇ ਹੋਣਗੇ ਤੁਸੀਂ ਕਿ ਭਈ ਤੁਹਾਨੂੰ ਵਲੌਗਰ ਨਹੀਂ ਇਹ ਚੀਜ਼ ਦੱਸ ਸਕਦੇ, ਤੁਹਾਨੂੰ ਫਲਾਨਾ ਬੰਦਾ ਨਹੀਂ ਦੱਸ ਸਕਦਾ, ਜਾਂ ਕੋਈ ਫਾਈਲਿੰਗ ਨਹੀਂ ਕਰਦਾ ਤੇ ਉਹਨੂੰ ਕਿੱਥੋਂ Knowledge ਆ ਜਾਂਦੀ ਹੈ। ਪਰ ਜਿਹੜੀ ਵੀਡੀਓ ਤੁਹਾਨੂੰ ਇੱਕ ਵਲੌਗਰ ਜਾਂ ਜਿਹੜਾ ਇੱਕ ਇੰਡੀਪੈਂਡੈਂਟ ਬੰਦਾ ਦੱਸ ਸਕਦਾ ਜਾਂ ਬਣਾ ਸਕਦਾ ਹੈ, ਉਹ ਸ਼ਾਇਦ ਇਹਨਾਂ ਦਾ ਕਲੇਜਾ ਨਹੀਂ ਹੁੰਦਾ ਜਾਂ ਇਹਨਾਂ ਦਾ ਓਡਾ ਜ਼ਿਗਰਾ ਨਹੀਂ ਹੁੰਦਾ ਕਿ ਉਹ ਵੀਡੀਓ ਇਹ ਵੀ ਬਣਾਉਣ। ਇਸ ਤਰੀਕੇ ਦੀ ਲੁੱਟ ਨੂੰ ਜਿਹੜੀ ਸ਼ੈ ਦਿੱਤੀ ਜਾਂਦੀ ਹੈ, ਉਹ ਸਿਰਫ ਇਸ ਕਰਕੇ ਦਿੱਤੀ ਜਾਂਦੀ ਹੈ ਕਿਉਂਕਿ ਇਹਨਾਂ ਤੋਂ ਪਰਦਾ ਕੋਈ ਨਹੀਂ ਚੱਕਣਾ ਚਾਹੁੰਦਾ। ਕੈਨੇਡਾ ਦੇ ਵਿੱਚ ਆਫਰ ਲੈਟਰ ਦਾ ਇੱਕ ਸਕੈਮ ਜਿਹੜਾ ਹੈ ਉਹ ਪਿਛਲੇ ਦਿਨਾਂ ਦੇ ਵਿੱਚ ਸਾਹਮਣੇ ਆਇਆ ਸੀਗਾ ਕਿ ਭਈ 700 ਬੱਚਾ ਜਿਹੜਾ ਉਹਨੂੰ ਡਿਪੋਰਟ ਕਰ ਦਿੱਤਾ ਜਾਣਾ ਫੇਕ ਆਫਰ ਲੈਟਰ ਨੂੰ ਲੈ ਕੇ। ਉਹਦੇ ਵਿੱਚ ਕਿਸੇ ਏਜੰਟ ਨੂੰ ਵੀ ਟੰਗ ਦਿੱਤਾ ਗਿਆ ਤੇ ਬਹੁਤ ਸਾਰੀਆਂ ਖਬਰਾਂ ਚੱਲੀਆਂ। ਪਰ ਇੱਕ ਹੋਰ ਬਹੁਤ ਜ਼ਰੂਰੀ ਗੱਲ ਹੈ, ਇਹਦੇ ਉੱਤੇ ਡਿਸਕਸ਼ਨ ਕਰਨਾ ਜ਼ਰੂਰੀ ਹੈ ਪਰ ਨਹੀਂ ਕੀਤਾ ਜਾ ਰਿਹਾ, ਉਹ ਆਫਰ ਲੈਟਰ ਨੂੰ ਲੈ ਕੇ ਕਾਲਜਸ ਜਿਹੜੇ ਆ ਇੱਕ ਵੱਡਾ ਸਕੈਮ ਕਰ ਰਹੇ ਆ। ਇਹ ਸਕੈਮ ਕਿਵੇਂ ਹੁੰਦਾ ਹੈ, ਮੈਂ ਤੁਹਾਨੂੰ ਦੱਸ ਦਿੰਦਾ। ਮੈਂ ਇੱਕ ਐਗਜ਼ਾਮਪਲ ਲੈ ਕੇ ਦੱਸਦਾ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਸਟੋਰੀ ਸੁਣਾਉਣਾ ਹੈ ਕਿ ਐਕਚੁਅਲ ਦੇ ਵਿੱਚ ਹੈ ਕੀ ਹੈ ਤੇ ਇਹ ਚੀਜ਼ਾਂ ਮੈਨੂਪਲੇਟ ਕਿੱਦਾਂ ਕੀਤੀਆਂ ਜਾਂਦੀਆਂ ਨੇ, ਇਹ ਚੀਜ਼ਾਂ, ਇਹ ਜਿਹੜਾ ਸਿਸਟਮ ਇਹਨੂੰ ਸੁਧਾਰਿਆ ਕਿਵੇਂ ਜਾ ਸਕਦਾ ਹੈ ਤੇ ਇਸ ਸਿਸਟਮ ਨੂੰ ਅਬਿਊਜ਼ ਕਿੱਦਾਂ ਕੀਤਾ ਜਾ ਰਿਹਾ ਹੈ, ਇਹਦੇ ਉੱਤੇ ਗੱਲ ਕਿਉਂ ਨਹੀਂ ਹੋ ਰਹੀ। ਅਸਲ ਵਿੱਚ ਕੀ ਹੈ ਕਿ ਕੋਈ ਵੀ ਕਾਲਜ ਹੈ, ਸਭ ਤੋਂ ਪਹਿਲਾਂ ਮੈਂ ਦੱਸ ਦਿੰਦਾ ਜਿਹੜੀ ਰੀਅਲ ਸਟੋਰੀ ਉਹਦੇ ਬਾਰੇ। ਇੱਕ ਸਸਕੈਚੁਅਨ ਪੋਲੀਟੈਕਨਿਕ ਕਾਲਜ ਹੈ, ਉਸ ਦੇ ਵੱਲੋਂ ਇੱਕ ਕੋਰਸ ਜਿਹੜਾ ਉਹ ਸਤੰਬਰ ਇਨਟੇਕ ਦੇ ਲਈ ਅਵੇਲੇਬਲ ਦਿਖ ਰਿਹਾ ਹੈ। ਜਦੋਂ ਤੁਸੀਂ ਕਾਲਜ ਦੀ ਵੈਬਸਾਈਟ ਤੇ ਜਾਓਗੇ ਤਾਂ ਐਜੂਕੇਸ਼ਨਲ ਅਸਿਸਟੈਂਟ ਦਾ ਕੋਰਸ ਜਿਹੜਾ ਹੈ ਉਹ ਉੱਥੇ ਅਵੇਲੇਬਲ ਤੁਹਾਨੂੰ ਨਜ਼ਰ ਆਵੇਗਾ ਕਿ ਭਈ ਤੁਸੀਂ ਉਹਦੇ ਵਿੱਚ ਐਪਲੀਕੇਸ਼ਨ ਪਾ ਸਕਦੇ ਹੋ, ਯਾਨੀ ਕਿ ਆਫਰ ਲੈਟਰ ਅਪਲਾਈ ਕਰ ਸਕਦੇ ਹੋ। ਹੁਣ ਜਦੋਂ ਤੁਸੀਂ ਉੱਥੇ ਆਫਰ ਲੈਟਰ ਦੇ ਲਈ ਅਪਲਾਈ ਕਰੋਗੇ ਤਾਂ ਭਈ ਤੁਹਾਡਾ ਆਫਰ ਲੈਟਰ ਜਿਹੜਾ ਉਹ ਇਸ਼ੂ ਨਹੀਂ ਕੀਤਾ ਜਾਏਗਾ।
ਹੁਣ ਉਸੇ ਕਾਲਜ ਦੇ ਵਿੱਚ ਇੱਕ ਬੱਚਾ ਪੜ੍ਹ ਰਿਹਾ ਹੈ, ਜਿਹਨੇ ਇੱਕ ਪ੍ਰੋਗਰਾਮ ਫਿਨਿਸ਼ ਕਰਨ ਵਾਲਾ ਹੈ ਉਹ ਤੇ ਦੂਜੇ ਪ੍ਰੋਗਰਾਮ ਦੇ ਵਿੱਚ ਐਡਮਿਸ਼ਨ ਲੈਣਾ ਹੈ, ਯਾਨੀ ਕਿ ਉਹ 1+1 ਪ੍ਰੋਗਰਾਮ ਕਰਨਾ ਚਾਹੁੰਦਾ ਹੈ ਤੇ ਐਜੂਕੇਸ਼ਨਲ ਅਸਿਸਟੈਂਟ ਦਾ ਉਹ ਕੋਰਸ ਜਿਹੜਾ ਹੈ, ਉਹਦੇ ਵਿੱਚ ਉਹਨੇ ਆਫਰ ਲੈਟਰ ਅਪਲਾਈ ਕੀਤਾ। ਜਿਹੜਾ ਆਫਰ ਲੈਟਰ ਅਪਲਾਈ ਕੀਤਾ ਗਿਆ, ਉਹ ਫੈਬ ਮਹੀਨੇ ਦੇ ਵਿੱਚ ਅਪਲਾਈ ਕੀਤਾ ਗਿਆ। ਧਿਆਨ ਰੱਖਿਓ, ਫਰਵਰੀ ਦੇ ਵਿੱਚ ਅਪਲਾਈ ਕੀਤਾ ਗਿਆ। ਐਗਜ਼ੈਕਟ ਡੇਟ ਮੈਂ ਨਹੀਂ ਦੱਸ ਰਿਹਾ ਕਿ ਉਸ ਬੱਚੇ ਦਾ ਕੋਈ ਨੁਕਸਾਨ ਨਾ ਹੋਵੇ। ਸਕਰੀਨ ਦੇ ਉੱਤੇ ਤੁਹਾਨੂੰ ਮੈਂ ਡਿਟੇਲ ਦਿਖਾ ਰਿਹਾ ਵਾਂ। ਮੈਂ ਡੇਟ ਜਿਹੜੀ ਆ ਉਹ ਹਾਈਡ ਕੀਤੀ ਹੈ, ਕਿਉਂਕਿ ਬੱਚੇ ਨੇ ਸਪੈਸ਼ਲੀ ਕਿਹਾ ਕਿ ਭਈ ਤੁਸੀਂ ਡੇਟ ਨਹੀਂ ਦਿਖਾਣੀ ਹੈਗੀ। ਤੇ ਉਸ ਬੱਚੇ ਦਾ ਆਫਰ ਲੈਟਰ ਜਿਹੜਾ ਉਹ ਹਾਲੇ ਵੀ ਵੇਟਿੰਗ ਲਿਸਟ ਦੇ ਵਿੱਚ ਆ ਰਿਹਾ। ਜਦੋਂ ਉਹਨੇ ਕਾਲਜ ਦੇ ਵਿੱਚ ਅਪਰੋਚ ਕੀਤਾ, ਉਹਨਾਂ ਨੇ ਕਿਹਾ ਕਿ ਐਦਾਂ ਹੈ ਕਿ ਜਿਨ੍ਹਾਂ ਨੇ ਤੁਹਾਡੇ ਤੋਂ ਪਹਿਲਾਂ ਅਪਲਾਈ ਕੀਤੇ ਹੈ, ਜੇਕਰ ਉਹਨਾਂ ਚੋਂ ਕੋਈ ਐਡਮਿਸ਼ਨ ਨਹੀਂ ਲੈਂਦਾ ਤਾਂ ਤੁਹਾਨੂੰ ਐਡਮਿਸ਼ਨ ਦਿੱਤਾ ਜਾਵੇਗਾ, ਤਾਂ ਤੁਹਾਨੂੰ ਆਫਰ ਲੈਟਰ ਦਿੱਤਾ ਜਾਵੇਗਾ। ਜੇਕਰ ਉਹਨਾਂ ਚੋਂ ਕੋਈ ਲੈ ਲੈਂਦਾ ਐਡਮਿਸ਼ਨ, ਫੀਸ ਪੇ ਕਰ ਦਿੰਦਾ ਹੈ, ਤਾਂ ਤੁਹਾਨੂੰ ਨਹੀਂ ਦਿੱਤਾ ਜਾਵੇਗਾ ਆਫਰ ਲੈਟਰ। ਤੇ ਪਿਛਲੇ 3 ਮਹੀਨੇ ਤੋਂ ਕੀ ਉਹ ਜਿਹੜੇ ਤਿੰਨ ਸਟੂਡੈਂਟ ਉਹਨਾਂ ਨੇ ਕਿਹਾ ਕਿ ਕਿਊ ਦੇ ਵਿੱਚ ਤੁਹਾਡੇ ਤੋਂ ਪਹਿਲਾਂ ਲੱਗੇ, ਉਹਨਾਂ ਤਿੰਨ ਸਟੂਡੈਂਟਸ ਨੇ ਫੀ ਪੇ ਨਹੀਂ ਕੀਤੀ? ਤੇ ਜੇਕਰ ਤੁਹਾਡੇ ਕੋਲ ਅਵੇਲੇਬਿਲਿਟੀ ਨਹੀਂ ਹੈਗੀ ਤਾਂ ਇੱਕ ਆਫਰ ਲੈਟਰ ਦਾ 150 ਰੁਪਏ ਲੈ ਰਹੇ ਨੇ, ਇੱਕ ਐਪਲੀਕੈਂਟ ਦਾ 150 ਡਾਲਰ, ਇੱਕ ਐਪਲੀਕੈਂਟ ਦਾ 150 ਡਾਲਰ ਲੈ ਰਹੇ ਨੇ। ਤੇ ਕਿੰਨੇ ਐਪਲੀਕੈਂਟ, ਐਪਲੀਕੈਂਟ ਚੈੱਕ ਕਿਵੇਂ ਕਰਦਾ ਹੈ? ਜਾ ਕੇ ਉਹਨਾਂ ਦੀ ਵੈਬਸਾਈਟ ਤੇ ਦੇਖੇਗਾ, ਆਪਣੇ ਏਜੰਟ ਨੂੰ ਅਪਰੋਚ ਕਰੇਗਾ, ਏਜੰਟ ਜਾ ਕੇ ਚੈੱਕ ਕਰੇਗਾ, ਆਫਰ ਲੈਟਰ ਅਵੇਲੇਬਲ ਹੈ, ਉਹ ਅਪਲਾਈ ਕਰ ਦੇਗਾ। ਹੁਣ ਅਪਲਾਈ ਕਰਨਾ ਤੁਹਾਡੇ ਹੱਥ 'ਚ ਹੈ, ਆਫਰ ਲੈਟਰ ਦੇਣਾ ਨਾ ਦੇਣਾ ਕਾਲਜ ਦੇ ਹੱਥ 'ਚ ਹੈ। ਹੁਣ ਇਦਾਂ ਉਹ 1000 ਬੱਚੇ ਦਾ ਅਪਲਾਈ ਕਰਵਾ ਲੈਣ, ਕਿੰਨਾ ਪੈਸਾ ਉਹਨਾਂ ਨੇ ਇਕੱਠਾ ਕਰ ਲਿਆ। ਇੰਨਾ ਤੇ ਸ਼ਾਇਦ ਫੀਸ ਤੋਂ ਵੀ ਨਹੀਂ ਉਹਨਾਂ ਨੇ ਕਮਾ ਪਾਣਾ ਤੁਹਾਡੀ ਤੋਂ, ਜਿੰਨਾ ਉਹਨਾਂ ਨੇ ਇਦਾਂ ਇਕੱਠਾ ਕਰ ਲਿਆ। ਸੋ ਇਹ ਸਕੈਮ ਹੈ। ਇਹਦੇ ਵਾਸਤੇ ਕੀ ਚਾਹੀਦਾ ਹੈ ਕਿ ਭਈ ਆਫਰ ਲੈਟਰ ਜਦੋਂ ਅਪਲਾਈ ਕਰਨੇ ਤੇ ਉਹਦੀ ਵੀ ਇੱਕ ਲਿਮਿਟ ਹੋਣੀ ਚਾਹੀਦੀ ਹੈ ਕਿ ਭਈ ਫਲਾਨੇ ਕਾਲਜ ਦੇ ਵਿੱਚ ਇੰਨੀਆਂ ਸੀਟਸ ਨੇ ਤੇ ਉਹਦੇ ਵਾਸਤੇ ਮੈਕਸਿਮਮ ਟੂ ਮੈਕਸਿਮਮ ਇੰਨੇ ਹੀ ਆਫਰ ਲੈਟਰ ਅਪਲਾਈ ਕੀਤੇ ਜਾ ਸਕਦੇ ਹੈ, ਜੇਕਰ ਇਹ ਸਕੈਮ ਰੋਕਣਾ ਹੈ ਤਾਂ। ਪਰ ਜੇਕਰ ਇਸ ਸਕੈਮ ਨੂੰ ਰੋਕਿਆ ਜਾਵੇ, ਕੌਣ ਰੋਕੇਗਾ? ਜਦੋਂ ਇਹਦੇ ਖਿਲਾਫ ਕੋਈ ਆਵਾਜ਼ ਚੱਕੇਗਾ। ਆਵਾਜ਼ ਕੌਣ ਚੱਕੇਗਾ? ਉਹ ਏਜੰਟ ਚੱਕਣਗੇ ਜਿਹੜੇ ਇਹ ਕੰਮ ਕਰਦੇ ਆ। ਏਜੰਟ ਕਦੇ ਨਹੀਂ ਚੱਕਣਗੇ, ਕਿਉਂਕਿ ਏਜੰਟਾਂ ਦਾ ਉੱਥੇ ਰਾਬਤਾ ਹੁੰਦਾ ਹੈ, ਉੱਥੋਂ ਉਹਨਾਂ ਨੂੰ ਕਮਿਸ਼ਨ ਆਉਣਾ ਹੁੰਦਾ ਹੈ, ਕਾਲਜ ਦੀ ਬਦਨਾਮੀ ਉਹ ਨਹੀਂ ਕਰਨਾ ਚਾਹੁੰਦੇ। ਤੇ ਇਹ ਸੂਰਤ ਜਿਹੜੀ ਉਹ ਇੱਕ ਕਾਲਜ ਦੀ ਨਹੀਂ ਹੈਗੀ, ਹੋਰ ਵੀ ਕਈ ਕਾਲਜਸ ਦੀ ਹੈਗੀ ਆ। ਇੱਕ ਕਾਲਜ ਦਾ ਮੈਂ ਤੁਹਾਨੂੰ ਐਗਜ਼ਾਮਪਲ ਦਿੱਤਾ। ਹੁਣ ਬਾਈ ਦਾ ਵੇ ਇਹਨਾਂ ਦੇ ਕੋਲ ਜੇ ਸੀਟਸ ਫੁੱਲ ਨੇ, ਹੋਰ ਇਹਨਾਂ ਨੂੰ ਨਹੀਂ ਹੈਗਾ ਇਹਨਾਂ ਕੋਲ ਆਪਸ਼ਨ, ਫਿਰ ਇਹ ਹੋਰ ਆਫਰ ਲੈਟਰ ਕਿਉਂ ਅਪਲਾਈ ਕਰਵਾ ਰਹੇ ਨੇ? ਤੇ ਜੇ ਹੋਰ ਆਫਰ ਲੈਟਰ ਅਪਲਾਈ ਕਰਵਾ ਰਹੇ ਨੇ ਤਾਂ ਉਹਨਾਂ ਨੂੰ ਜਵਾਬ ਕਿਉਂ ਨਹੀਂ ਦੇ ਰਹੇ? ਹੁਣ ਇਹ ਬੱਚਾ ਫਰਵਰੀ ਦੇ ਵਿੱਚ ਇਹਨੇ ਅਪਲਾਈ ਕੀਤਾ, ਹੁਣ ਮਈ ਚੱਲ ਰਹੀ ਹੈ, 3 ਮਹੀਨੇ ਹੋ ਗਏ। 3 ਮਹੀਨੇ ਤੋਂ ਇਹਦਾ ਆਫਰ ਲੈਟਰ ਜਿਹੜਾ ਉਹ ਵੇਟਿੰਗ ਪੀਰੀਅਡ ਦੇ ਵਿੱਚ ਦਿਖ ਰਿਹਾ ਕਿ ਭਈ ਵੇਟਿੰਗ ਦੇ ਵਿੱਚ ਹੈ। ਹੁਣ ਇਹਨੂੰ ਆਫਰ ਲੈਟਰ ਜਿੰਨਾ ਚਿਰ ਨੂੰ ਇਸ਼ੂ ਹੋਏਗਾ, ਉਦੋਂ ਤੱਕ ਤੇ ਇੱਕ ਦੋ ਕਾਲਜਸ ਨੂੰ ਹੋਰ ਅਪਰੋਚ ਕਰਕੇ ਆਫਰ ਲੈਟਰ ਅਪਲਾਈ ਕਰ ਦੇਗਾ।
ਆਪਸ਼ਨ ਦੇ ਤੌਰ ਦੇ ਉੱਤੇ, ਤੇ ਫਿਰ ਜਿੱਥੋਂ ਆਫਰ ਲੈਟਰ ਆ ਜਾਊਗਾ ਉੱਥੇ ਫੀਸ ਪੇ ਕਰਕੇ ਤੇ ਆਪਣਾ ਐਡਮਿਸ਼ਨ ਲੈ ਲੇਗਾ। ਹੁਣ ਇਹ ਬਹੁਤ ਵੱਡੀ ਪ੍ਰੋਬਲਮ ਹੈ। ਹੁਣ ਆਫਰ ਲੈਟਰ ਜਿਸ ਤਰ੍ਹਾਂ ਹੁਣ ਪਾਲ ਵਾਲਾ ਜਿਹੜਾ ਇਹਨਾਂ ਨੇ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਵਾਲਾ ਜਿਹੜਾ ਕੀਤਾ ਭਈ ਇੱਕ ਲਿਮਟਿਡ ਪੈਲ ਜਿਹੜੇ ਆ ਉਹ ਇਸ਼ੂ ਕੀਤੇ ਜਾਣਗੇ, ਸੇਮ ਇਦਾਂ ਹੀ ਤੁਸੀਂ ਆਫਰ ਲੈਟਰ ਨੂੰ ਲੈ ਕੇ ਵੀ ਕੋਈ ਪ੍ਰਤੀਬੰਧ ਬਣਾਓ, ਕੋਈ ਇਦਾਂ ਦਾ ਰੂਲ ਕੰਡੀਸ਼ਨ ਬਣਾਓ ਕਿ ਭਈ ਕੋਈ ਕਾਲਜ ਜਿਹਦੀਆਂ ਜਿੰਨੀਆਂ ਸੀਟਸ ਨੇ ਉਹਦੇ ਹਿਸਾਬ ਦੇ ਨਾਲ ਹੀ ਆਫਰ ਲੈਟਰ ਅਪਲਾਈ ਕਰ ਸਕਦਾ ਹੈ। ਇਦਾਂ ਤੇ ਹੈ ਨਹੀਂ ਕਿ ਭਈ ਕੋਈ ਬੱਚਾ ਉੱਠਿਆ, ਉਹਨੇ ਤੇ ਨੈੱਟ ਤੇ ਦੇਖਣਾ, ਉਹ ਦੇਖਿਆ ਭਈ ਖੁੱਲਾ ਹੋਇਆ, ਉਹਨੇ ਅਪਲਾਈ ਕਰ ਦਿੱਤਾ। ਈਵਨ ਕਿ ਜਦੋਂ ਤੁਸੀਂ ਆਫਰ ਲੈਟਰ ਅਪਲਾਈ ਕਰਦੇ ਹੋ ਤਾਂ ਤੁਹਾਡੇ ਕੋਲ ਬੀ ਪਲਾਨ ਹੁੰਦਾ ਕਿ ਭਈ ਜੇ ਇਸ ਕੈਂਪਸ ਦੇ ਵਿੱਚ ਅਵੇਲੇਬਿਲਿਟੀ ਨਹੀਂ ਹੈਗੀ ਤੇ ਦੂਜੇ ਕੈਂਪਸ ਦੇ ਵਿੱਚ ਐਡਮਿਸ਼ਨ ਦੇ ਦਿਓ। ਦੂਜੇ ਕੈਂਪਸ ਦੇ ਵਿੱਚ ਵੀ ਐਡਮਿਸ਼ਨ ਨਹੀਂ ਦਿੱਤਾ ਜਾ ਰਿਹਾ। ਤੇ ਇਹ ਹੋ ਕਿਹਦੇ ਨਾਲ ਰਿਹਾ? ਜਿਹੜਾ ਬੱਚਾ ਪਹਿਲਾਂ ਹੀ ਉਹਨਾਂ ਦਾ ਹੈ, ਜਿਹੜਾ ਪਹਿਲਾਂ ਹੀ ਉਹਨਾਂ ਦੇ ਕੈਂਪਸ ਦੇ ਵਿੱਚ ਪੜ੍ਹ ਰਿਹਾ, ਉਹਨੂੰ ਇਸ ਤਰੀਕੇ ਨਾਲ ਹਰਾਸ ਕੀਤਾ ਜਾ ਰਿਹਾ ਹੈ। ਤੇ ਤੁਸੀਂ ਖੁਦ ਸੋਚੋ ਯਾਰ ਕਿ ਜਿਹੜਾ ਬੱਚਾ ਉੱਥੇ ਪੜ੍ਹ ਰਿਹਾ ਉਹਨੂੰ ਹਰਾਸ ਕੀਤਾ ਜਾ ਰਿਹਾ ਹੈ, ਜਿਹੜਾ ਬੱਚਾ ਉੱਥੋਂ ਦੇ ਸਿਸਟਮ ਦੇ ਵਿੱਚ ਹੈ, ਤੇ ਜਿਹੜਾ ਬੱਚਾ ਇੰਡੀਆ ਤੋਂ ਅਪਲਾਈ ਕਰ ਰਿਹਾ, ਪਾਕਿਸਤਾਨ ਤੋਂ ਅਪਲਾਈ ਕਰ ਰਿਹਾ, ਕਿਸੇ ਹੋਰ ਮੁਲਕ ਤੋਂ ਅਪਲਾਈ ਕਰ ਰਿਹਾ, ਉਹਨੂੰ ਤਾਂ ਵਿਚਾਰੇ ਨੂੰ ਪਤਾ ਹੀ ਨਹੀਂ ਹੋਣਾ। ਉਹਨੇ ਤੇ ਇਹ ਦੇਖ ਕੇ ਕਰਨਾ ਕਿ ਭਈ ਅਵੇਲੇਬਿਲਿਟੀ ਹੈਗੀ ਆ। ਉਹਨੂੰ ਇਹ ਥੋੜੀ ਪਤਾ ਕਿ ਸਾਨੂੰ ਮੂਰਖ ਬਣਾਇਆ ਜਾ ਰਿਹਾ, ਸਾਡੇ ਤੋਂ ਇਹ ਤਰੀਕਾ ਜਿਹੜਾ ਓਪਨ ਇਸ ਕਰਕੇ ਦਿਖਾਇਆ ਜਾ ਰਿਹਾ ਕਿ ਭਈ ਤੁਸੀਂ 150 ਡਾਲਰ ਪੇ ਕਰ ਦਿਓ। ਹੁਣ 150 ਡਾਲਰ ਮਤਲਬ ਹੋ ਗਿਆ ਤੁਹਾਡਾ 9000 ਰੁਪਏ ਦੇ ਤਕਰੀਬਨ ਲਾਗੇ ਬੰਨੇ ਹੋ ਗਿਆ, 9-10 ਹਜ਼ਾਰ ਦੇ ਕਰੀਬ, ਤੇ ਤੁਹਾਡਾ 9-10 ਹਜ਼ਾਰ ਰੁਪਏ ਇਦਾਂ ਹੀ ਵੜਦਾ ਜਾ ਰਿਹਾ ਹੈ। ਸੋ ਇਹ ਇੱਕ ਸੋਚਣ ਸਮਝਣ ਵਾਲੀ ਗੱਲ ਹੈ, ਇਹਦੇ ਉੱਤੇ ਧਿਆਨ ਦੇਣ ਵਾਲੀ ਗੱਲ ਹੈ ਤੇ ਇਹਦੇ ਖਿਲਾਫ ਆਵਾਜ਼ ਚੁੱਕਣ ਦੀ ਲੋੜ ਹੈ। ਸਾਨੂੰ ਚਾਹੀਦਾ ਕਿ ਇਹਦੇ ਉੱਤੇ ਵੀ ਇੱਕ ਦੋ ਵੀਡੀਓਜ਼ ਬਣਾਈਆਂ ਜਾਣ। ਸੋ ਏਜੰਟਾਂ ਦੇ ਅੱਗੇ ਬੇਨਤੀ ਹੈ ਕਿ ਭਈ ਆਪਣਾ ਨਿੱਜੀ ਮੁਫਾਦ ਛੱਡ ਕੇ ਕਦੇ ਇਸ ਪਾਸੇ ਵੀ ਹੋ ਜਾਓ ਕਿ ਕਿਸੇ ਦੀ ਹੈਲਪ ਵੀ ਕਰ ਦਿਓ। ਉਮੀਦ ਕਰਦਾ ਕਿ ਤੁਹਾਨੂੰ ਇਹ ਪਸੰਦ ਆਇਆ ਹੋਵੇਗਾ ਵੀਡੀਓ ਤੇ ਤੁਹਾਡਾ ਫੇਵਰਿਜ਼ਮ ਹੈ ਇਹਦੇ ਵਿੱਚ, ਤੁਸੀਂ ਦੱਬ ਕੇ ਸ਼ੇਅਰ ਕਰ ਦਿਓ ਤੇ ਇਹਨੂੰ ਵਾਇਰਲ ਕਰ ਦਿਓ ਪੰਜਾਬ ਦੇ ਵਿੱਚ, ਤਾਂ ਕਿ ਹਰ ਇੱਕ ਏਜੰਟ ਕੋਲੇ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਪਹੁੰਚੇ। ਧੰਨਵਾਦ।